ਉਹ ਨਹੀਂ ਮੰਨਦਾ ਭਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਹੈਗਾ ਜੀ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਦੋ ਕਿਲੋਮੀਟਰ ਪਿੰਡ ਆ ਕਾਲੇ ਕੇ, ਅੱਗੇ ਚੜੈਕਾ ਆ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਗਾਵਾਂ ਵਿਖਾਉਣੀਆਂ ਤੁਹਾਨੂੰ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਸਾਰੇ ਨਾਗੀ ਗਰਮੀ ਰਹਿਤ ਆ, ਵਿੱਚ ਇੱਕ ਜਰਸੀ ਆ, ਤਾਜੀ ਸੂਈ ਸਵਾਈ ਆ, ਮਗਰ ਵੱਛੀ ਆ, ਤਿੰਨ ਇੱਧਰ ਗੱਭਣ ਵਹਿੜਾਂ ਆ, ਦੋ ਕੁ ਤਾਂ ਸੂਣ ਨੂੰ ਤਿਆਰ ਹੀ ਲੱਗਦੀਆਂ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਮੁੱਲ ਹੋਣਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ ਦਈਏ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਬਾਈ ਜੀ ਬੇਅੰਤ ਸਿੰਘ ਜੀ, ਪਿੰਡ ਕਾਲੇ ਕੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ, ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ।
ਇਹ ਤਾਂ ਰੌਣਕ ਲਾਈ ਫਿਰਦਾ।
ਹੋਰ ਰੌਣਕ ਫਿਰ ਲਾਉਣੀ ਪੈਂਦੀ ਆ ਯਾਰ, ਕਿ ਭੈਣ ਭਰਾ ਜਦੋਂ ਚਾਹੁੰਦੇ ਯਾਰ ਵੱਧ ਲਿਆ ਕੇ ਵੀਡੀਓ ਪਾਇਆ, ਕੱਲੀ ਗਾਂ ਜੋ ਕਿ ਨਾ ਇੱਕ ਦੋ ਹੁੰਦੀਆਂ ਤੇ ਸਮਝ ਲਾ ਫਿਰ ਔਖਾ ਹੋ ਜਾਂਦਾ, ਫੋਨ ਬਾਹਲੇ ਆਉਂਦੇ ਆ।
ਹੂੰ, ਸਹੀ ਹੈ। ਹੂੰ
ਤੇ ਫੋਨ ਤਾਂ ਹਜੇ ਵੀ ਲਾਲ ਅੱਖਰਾਂ ਅੰਦਰ ਹੀ ਪਏ ਆ।
ਹੂੰ ਚਲੋ ਵਧੀਆ ਗੱਲ ਹੈ।
ਇਹ ਪੰਜਾਬ ਵਾਲੀ ਜਰਸੀ ਦੀ ਡਿਮਾਂਡ ਕਰਦੇ ਜਿਹੜੇ ਭਰਾ ਵੀ ਬਾਈ ਜਰਸੀ ਤੇਥੋਂ ਲੈਣੀ ਲਿਆ ਕੇ ਦੇ, ਇਹ ਪੰਜਾਬ ਵਾਲੀ ਜਰਸੀ ਆ ਵੀਰੇ।
ਹੂੰ ਸੂਈ ਨੂੰ ਸਮਾਂ ਜੇਰ ਜੂਰ।
ਸੂਈ ਵੀਰੇ ਰਾਤ ਹੀ ਸੂਈ ਆ ਇਹ, ਜੇ ਰਾਹ ਪਈ ਆ ਬੱਠਲ 'ਚ। ਹਾਂ, ਰੱਖੀ ਬੈਠਾ ਕਹਿੰਦਾ ਭੈਜੋ ਕੁੱਤੇ ਕਾਤੇ ਲੈ ਜਾਂਦੇ ਆ, ਤਾਂ ਮਸਾਂ ਪਾਸੇ ਰੱਖੀ ਲਕੋਲ ਕਾ ਕੇ ਅੱਜ।
ਅੱਛਾ ਦੋਸਤੋ, ਜੇਰ ਪੈ ਗਈ ਹੈ। ਤੁਹਾਡੇ ਵੀਹ ਕੁੱਤੇ ਬਾਰਾਂ ਰਹਿੰਦੇ ਹੀ ਬਹੁਤ ਆ।
ਕੁੱਤੇ ਬਾਹਲੇ ਪਸ਼ੂ ਵਾਲੇ ਘਰੇ ਨਾ ਆਉਣ ਲੱਗ ਜਾਂਦੇ ਆ ਕੁੱਤੇ, ਤੈਨੂੰ ਪਤਾ ਹੀ ਨਾ, ਇੱਥੇ ਬੈਠੇ ਬੂਠੇ ਰਹਿੰਦੇ ਆ।
ਹੂੰ ਆ ਫਿਰ ਮੁਸ਼ਕ ਮੁਸ਼ਕ ਆਉਂਦਾ ਰਹਿੰਦਾ ਨਾ।
ਹਾਂ, ਉਹਦੇ ਨਾਲ ਕੁੱਤਾ ਵੱਧ ਆਉਂਦਾ।
ਹੂੰ
ਰਾਤ ਦੀ ਸੂਈ ਆ, ਮਗਰ ਵੱਛੀ ਆ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਜਿਹਤੋਂ ਆਪਾਂ ਖਰੀਦੀ ਆ, ਉਹਨੇ ਦੱਸਿਆ ਵੀ ਪਹਿਲਾਂ ਤਾਂ ਮੈਂ ਪੰਦਰਾਂ ਸੋਲਾਂ ਕਿਲੋ ਚੋਇਆ।
ਹੂੰ
ਐਵੇਂ ਦੁੱਧ ਜਿੰਨਾ ਕਿਹਾ ਵੀ ਉਨਾ ਕਿ ਐਵੇਂ ਆਪਾਂ ਵੀਹ ਬਾਈ ਕਿਲੋ ਕਹੀਏ ਉਹ ਫਾਇਦਾ ਨਹੀਂ ਹੁੰਦਾ। ਬਾਹਲਾ ਦੁੱਧ ਕਹਿਣ ਦਾ ਜਿੰਨਾ ਕੁ ਅਗਲਾ ਦੱਸਦਾ, ਅਸੀਂ ਤਾਂ ਪੂਰਾ ਘੱਟ ਹੀ ਦੱਸ ਦਿੰਦੇ ਹਾਂ।
ਮਾੜੀ ਗੱਲ ਆ ਝੂਠ ਮਾਰਨ। ਹੂੰ
ਯਾਨੀ ਪੰਦਰਾਂ ਸੋਲਾਂ ਕਿਲੋ ਉਹਨੇ ਕਿਹਾ, ਤੇ ਇੰਨਾ ਦੁੱਧ ਇਹਨੂੰ ਪਿਆਉਣਾ ਵੀ ਚਾਹੀਦਾ, ਸੋਲਾਂ ਸਤਾਰਾਂ ਕਿਲੋ ਦੇਣਾ ਵੀ ਚਾਹੀਦਾ, ਕਿਉਂਕਿ ਦੂਜਾ ਸੂਆ ਨਵਾਂ ਹਾਣਾ, ਬਰੀਕ ਬਰੂਕ ਚੰਗੀ ਆ ਵੀਰੇ।
ਸਹੀ ਆ।
ਤੇ ਚਵਾਈ ਚਵੂਈ ਦੀ ਇੱਕ ਨੰਬਰ ਹੈ। ਰਾਤ ਵੀ ਜਦੋਂ ਸੂਈ ਤੇ ਮੈਂ ਦੋ ਕੁ ਕਿਲੋ ਬੋਲਾ ਕੱਢ ਕੇ ਬੱਚੇ ਬੁੱਚੇ ਨੂੰ ਪਿਆਤਾ, ਤੜਕੇ ਢਾਈ ਕਿਲੋ ਬੋਲਾ ਕੱਢਿਆ ਜਾਂਦੀ ਤੇ ਬੱਚੇ ਨੂੰ ਪਿਆਇਆ ਜਾਂਦੀ।
ਹੂੰ ਹੂੰ ਕੱਢੀਏ ਬਾਹਰ ਨੂੰ,
ਹਾਂ, ਧਾਰਾਂ ਮਾਰ ਕੇ ਵਿਖਾ ਦਿੰਦੇ ਆ।
ਧਾਰਾਂ ਮਾਰ ਕੇ ਬਾਈ ਕਹਿੰਦਾ ਵਿਖਾ ਦਿੰਨੇ ਆ।
ਲੈ ਪੂਰੀ ਪੂਰੀ ਇਹੋ ਜਿਹੀ ਗੱਲ ਲੈ
ਦੋਸਤੋ ਨਿਆਣਾ ਪਾਲਿਆ ਬਾਈ ਨੇ, ਧਾਰਾਂ ਮਾਰ ਕੇ ਬਾਈ ਕਹਿੰਦਾ ਆਪਾਂ ਵਿਖਾ ਦਿੰਨੇ ਆ।
ਲੈ ਵੇਖ ਲਾ ਵੀਰੇ ਚਵਾਈ,
ਬਾਕੀ ਸੂਈ ਸਵਾਈ ਹੈਗੀ ਆ, ਜਿਹਦੇ ਪਸੰਦ ਆਊ ਦੋ ਟਾਈਮ ਚੋ ਕੇ ਲੈ ਜਾਓ।
ਲੈ ਚਵਾਈ ਦਾ ਯਾਰ ਮੈਂ ਤੁਹਾਨੂੰ ਦੱਸੀ ਜਾਣਾ, ਚਵਾਈ ਦੀ ਗਾਂ ਮਾੜੀ ਆਪਾਂ ਲੈਂਦੇ ਹੀ ਨਹੀਂ। ਲੈ
ਹੂੰ
ਪੂਰਾ ਐ ਖੱਟਾ ਬੋਲਾ ਪਿਆ, ਉਹ ਜੇਰ ਪਈ ਆ ਵੇਖ ਲਾ। ਲੈ ਚਵਾਈ ਚਵਾਈ ਦੀ ਤਾਂ ਇੱਕ ਨੰਬਰ ਆ ਵੀਰੇ। ਲੈ ਸੀਲ ਠੰਡੀ ਆ ਪੂਰੀ, ਮਗਰ ਵੀ ਵੱਛੀ ਵੇਲਾ ਕਿੰਨੇ ਕੰਮ ਦੀ ਹੈ।
ਹੂੰ ਸਹੀ ਹੈ ਜੀ। ਹੂੰ ਦੋਸਤੋ ਬਾਕੀ ਮੈਂ ਅੱਗੇ ਵੀ ਕਹਿੰਦਾ ਨਾ, ਗੱਭਣ ਦਾ ਵਹਿਮ ਹੁੰਦਾ, ਸੂਏ ਸਵਾਏ ਜਾਨਵਰ ਦਾ ਕਾਹਦਾ ਵਹਿਮ। ਜਿਹਦੇ ਪਸੰਦ ਆਉਂਦਾ ਜਾਨਵਰ ਦੋ ਟਾਈਮ ਚੋ ਕੇ ਲੈ ਜਾਓ, ਤਿੰਨ ਟਾਈਮ ਚੋ ਕੇ ਲੈ ਜਾਓ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਦੂਜਾ ਸੂਆ ਤਾਜੀ ਸੂਈ ਜਰਸੀ, ਬਾਈ ਕਹਿੰਦਾ ਦੁੱਧ ਪੰਦਰਾਂ ਸੋਲਾਂ ਕਿਲੋ ਦਿੱਤਾ ਪਹਿਲਾਂ ਨੇ, ਸੋਲਾਂ ਸਤਾਰਾਂ ਪਿਆ ਜੂ। ਜੇ ਕਿਸੇ ਨੇ ਚੋਣੀ ਹੋਵੇ ਬੌਲੀ ਕਿੰਨੀ ਕਹੂ?
ਬੋਲੀ ਵੀਰੇ ਦੋ ਢਾਈ ਕਿਲੋ ਹੁਣ ਚੋਇਆ ਜਾਂਦੀ ਆ, ਪਰ ਰਾਤ ਦੀ ਸੂਈ ਆ, ਦੋ ਕਿਲੋ ਰਾਤ ਚੋਇਆ ਸੀ, ਸੁਬਾਹ ਚੋਇਆ ਜਾਂਦੀ।
ਠੀਕ ਹੈ।
ਹਾਂ, ਕਹਿੰਦੇ ਹੁਣ ਤੈਨੂੰ ਪਤਾ ਤਾਜੀ ਆ ਹੁਣ ਤਾਂ ਨਾ।
ਹੂੰ
ਹਾਂ, ਜਾਨਵਰ ਚੰਗਾ ਬਰੀਕ ਆ, ਗਾਂ ਨੂੰ ਵੀ ਵਾਧੇ ਵਾਲੀ ਚੀਜ਼ ਆ ਵੀਰੇ।
ਹੂੰ, ਸਹੀ ਆ।
ਹਾਂ, ਮਗਰ ਵੱਛੀ ਆ ਚੰਗੇ ਸੀਮੈਂਟ ਦੀ ਵੱਛੀ।
ਮਗਰ ਵੀ ਵੱਛੀ ਆ।
ਮੈਂ ਵੈਸੇ ਪੁੱਛਿਆ ਨਹੀਂ, ਪੁੱਛ ਕੇ ਦੱਸ ਦਿਆਂਗੇ ਵੀ ਕਿਹੜਾ ਲੱਗਾ ਸੀ।
ਹੂੰ, ਠੀਕ ਆ।
ਐਵੇਂ ਕਹਿਣ ਨੂੰ ਆਪਾਂ ਕਹੀਏ ਕਿ ਫਲਾਨੇ ਦੀ ਆ ਹਨਾ।
ਹੂੰ, ਮੋਟਾ ਮੋਟਾ ਥਾਣਾ।
ਹਾਂ, ਤੇ ਸੀਲ ਸਲੱਗ ਪੂਰੀ ਆ ਵੀਰੇ।
ਹੂੰ, ਠੀਕ ਆ।
ਹਾਂ
ਮੋਟਾ ਮੋਟਾ ਥਾਣਾ, ਹੱਥ ਦੀ ਚਵਾਈ ਵਾਲਾ, ਚਾਰਾਂ ਥਾਣਾ ਦਾ ਸੇਮ ਹੀ ਸਾਈਜ਼ ਆ, ਗੈਪ ਚ ਨਿਕੜਵੇਂ ਕੱਲੇ ਕੱਲੇ ਲੱਗੇ ਹੋਏ ਆ। ਸੂਈ ਸਵਾਈ ਹੈਗੀ ਆ, ਦੋ ਟਾਈਮ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਰਾਤ ਦੀ ਸੂਈ ਆ, ਜੇਰ ਪੈ ਗਈ ਆ। ਦੋ ਕਿਲੋ ਬੌਲੀ ਬਾਈ ਕਹਿੰਦਾ ਰਾਤ ਕੱਢੀ ਆ, ਦੋ ਢਾਈ ਕਿਲੋ ਸਵੇਰੇ ਕੱਢੀ ਆ। ਵੀਡੀਓ ਬਣਾ ਰਿਹਾ ਗਿਆਰਾਂ ਕੁ ਵਜੇ ਅੰਦਾਜ਼ਾ ਜਾਂ, ਬਾਕੀ ਫੋਨ ਤੇ ਟਾਈਮ ਵਿਖਾ ਦੇਣਾ ਦੋਸਤੋ। ਰਾਈਟ ਗਿਆਰਾਂ ਵੱਜ ਗਏ ਜਮਾਂ। ਜਾਇਜ਼ ਜਿਹਾ ਮੁੱਲ ਬਾਈ।
ਜਾਇਜ਼ ਵੀਰੇ, ਹੋਰ ਕੋਲੇ ਹੁੰਦੀ ਤਾਂ ਤੈਨੂੰ ਪਤਾ ਵੀ ਪੈਂਹਠ ਸੱਤਰ ਮੰਗ ਕੇ ਬਹਿ ਜਾਣੇ। ਆਪਣਾ ਮੁੱਲ ਜਾਇਜ਼ ਹੁੰਦਾ ਕਿਉਂਕਿ ਤਾਂ ਹੀ ਆਪਣਾ ਰੂਟੀਨ 'ਚ ਮਾਲ ਵਿਕਦਾ। ਜੇ ਮੁੱਲ ਜ਼ਿਆਦਾ ਕਰੀ ਜਾਵਾਂਗੇ ਵੀਰੇ, ਮਾਲ ਖੜਾ ਰਹੂਗਾ, ਮਾਲ ਨਹੀਂ ਵਿਕਣਾ।
ਹਾਂ, ਉਹਦਾ ਕੋਈ ਫਾਇਦਾ ਨਹੀਂਗਾ।
ਆਪਾਂ ਅਠਵੰਜਾ ਹਜ਼ਾਰ ਦੀ ਦੇ ਦਿਆਂਗੇ।
ਮਾਨਤਾਨ।
ਮਾਂ ਤਾਂ ਕੋਈ ਨਹੀਂ, ਮਾੜਾ ਮੋਟਾ ਜਿਹਾ ਕਰ ਦਿਆਂਗੇ, ਭੈਣ ਭਰਾ ਤਾਂ ਕੋਰੇ ਨਹੀਂ ਹੁੰਦੇ।
ਹੂੰ,
ਮੁੱਲ ਜੇ ਮੈਂ ਭਗਾਈ ਕਰਾਉਣੀ ਫੇਰ ਮੁੱਲ ਪੈਂਹਠ ਹਜ਼ਾਰ ਇਹਦਾ।
ਸਹੀ ਆ।
ਹਾਂ,
ਮੁੱਲ ਕਰਨ ਨੂੰ ਬਾਈ ਕਹਿੰਦਾ ਭਾਵੇਂ ਪੈਂਹਠ ਸੱਠ ਪੈਂਹਠ ਜਿੰਨਾ ਮਰਜ਼ੀ ਕਰਾ ਲਓ, ਦੋ ਘੱਟ ਸੱਠ ਦੀ ਦੇ ਦੇਣੀ ਆ ਅਠਵੰਜਾ ਹਜ਼ਾਰ ਦੀ। ਵਿੱਚੋਂ ਛੋੜ ਛਾਪਾ ਥੋੜਾ ਘਣਾ ਮਾਨਤਾਨ ਬਾਈ ਕਰ ਦੂਗਾ, ਬੇਫਿਕਰ ਹੋ ਕੇ ਆ ਜਾਓ। ਤਾਜੀ ਸੂਈ, ਦੂਜਾ ਸੂਆ, ਮਗਰ ਵੱਛੀ ਵਾਲੀ ਜਰਸੀ।
ਬਾਕੀ ਜਰਸੀ ਜਿਹੜੀ ਆਪਾਂ ਵਹਿੜ ਲੈਂਦੇ ਆਪਾਂ ਚੰਗੀ ਜਿਹੀ ਲੈਂਦੇ ਹੁੰਦੇ, ਆਪਾਂ ਮਾੜੀ ਜਰਸੀ ਨਹੀਂ ਲੈਂਦੇ ਵੀਰੇ। ਜਿਹੜੀ ਗਰੰਟੀ ਵਾਲੀ ਆਪਾਂ ਨੂੰ ਦੀਂਹਦੀ ਹੁੰਦੀ ਨਾ, ਕੋਈ ਬੰਦਾ ਮੂਲੋਂ ਚੰਗੀ ਲੱਗੇ ਆਪਾਂ ਉਹ ਲੈਂਦੇ ਹੁੰਦੇ ਆ ਪੰਜਾਬ ਵਾਲੀ, ਨਹੀਂ ਆਪਾਂ ਦੂਜੀਆਂ ਨਹੀਂ ਲੈਂਦੇ।
ਦੋ ਨੰਬਰ ਤੇ ਆ ਜੀ। ਕੱਢ ਲਾ ਬਾਹਰ ਨੂੰ ਹੁਣ ਪੁੱਤ, ਖੋਲ ਤੂੰ, ਪਸ਼ੂ ਜ਼ਿਆਦੇ, ਵੀਡੀਓ ਲੰਮੀ ਹੋ ਜੀ। ਤੂੰ ਦੇ ਦੇ ਇਨਫੋਰਮੇਸ਼ਨ ਬਾਈ, ਕਿੰਨਵਾਂ ਸੂਆ?
ਇਹ ਸੂਆ ਵੀਰੇ ਦੂਜਾ ਸੂਣੀ ਆ, ਤੇ ਆਪਾਂ ਨੂੰ ਮਾਲਕਾਂ ਨੇ, ਮੇਰਾ ਮਤਲਬ ਜਿਹਨੇ ਚੋਈ ਆ ਪਹਿਲਾਂ, ਉਹਨੇ ਤਾਂ ਦੁੱਧ ਆਪਾਂ ਨੂੰ ਦੱਸਿਆ ਬਾਈ ਕਿਲੋ ਮੈਂ ਚੋਇਆ ਕਹਿੰਦਾ, ਤੇ ਆਪਾਂ ਦੁੱਧ ਜਾਂਦੀ ਵੀਹ ਲੀਟਰ ਮੰਨ ਕੇ ਲਈ ਆ।
ਹੂੰ ਹੂੰ ਠੀਕ ਹੈ।
ਸੀਲ ਸਲਾਗੇ ਵੀ ਵੀਰੇ ਪੂਰੀ ਆ।
ਸਮਾਂ
ਸਮਾਂ ਵੀਰੇ ਬਸ ਤਿਆਰ ਹੀ ਆ, ਇੱਕ ਅੱਧਾ ਦਿਨ ਮਸਾਂ ਹੀ ਲਊਗੀ।
ਦੋਸਤੋ ਦਿਹਾੜੀ ਡਾਂਗੀ ਲਊ, ਹੋ ਸਕਦਾ ਰਾਤ ਨੂੰ ਬੱਚਾ ਧਰ ਦੇ, ਹੋ ਸਕਦਾ ਕੱਲ ਨੂੰ ਧਰ ਦੇ।
ਹਾਂ,
ਬਾਈ ਕਿਲੋ ਦੁੱਧ ਬਾਈ ਦੱਸਦਾ ਕਿ ਇਹਨੇ ਪਹਿਲਾਂ ਨੇ ਦਿੱਤਾ। ਪੁੱਤ ਘੁਮਾ ਫੇਰ ਪਿੱਛੇ ਨੂੰ।
ਪਿੱਛੇ ਨੂੰ ਘੁਮਾ ਪੁੱਤ, ਪੂਰੀ ਵੱਡੀ ਵਹਿੜ ਆ ਵੀਰੇ, ਜਾਨ ਵਾਲੀ, ਲੇਵੇ ਵਾਲੀ।
ਹੂੰ, ਵੀਹ ਕਿਲੋ ਮੰਨ ਕੇ ਬਾਈ ਕਹਿੰਦਾ ਲਈ ਆ, ਕੋਈ ਵੀ ਵੀਹ ਕਿਲੋ ਮੰਨ ਕੇ ਸੌਦਾ ਕਰ ਲੇ।
ਹਾਂ,
ਵੈੜ ਪੂਰੀ ਚੰਗੀ ਆ, ਮੋਟਾ ਮੋਟਾ ਥਾਣ, ਆਦੀ ਚੁਆਈ ਵਾਲਾ, ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼।
ਨਾਲੇ ਜਾਨ ਵਾਲੀ ਆ ਵੀਰੇ।
ਜਾਇਜ਼ ਜਿਹਾ ਮੁੱਲ ਇਹਦਾ ਬੇਅੰਤ?
ਜਾਇਜ਼ ਵੀਰੇ ਮੁੱਲ ਕਰਾਉਣ ਨੂੰ ਤਾਂ ਇਹਦਾ ਵੀ ਪਝੱਤਰ ਕਰਾ ਲੋਕ ਵੀਰੇ ਕਰੀ ਜਾਂਦੇ ਆ, ਪਰ ਆਪਣਾ ਮੁੱਲ ਜਮਾਂ ਜਾਇਜ਼ ਹੋਊਗਾ।
ਹੂੰ,
ਆਪਾਂ ਇਹ ਦੇ ਦੇਣੀ ਆ ਸਤਾਹਠ ਹਜ਼ਾਰ ਰੁਪਏ ਦੀ, ਸਤਾਹਠ ਦੀ।
ਸਤਾਹਠ ਦੀ ਦੋਸਤੋ ਜਮਾਂ ਜਾਇਜ਼ ਡਿਮਾਂਡ, ਸੱਠ ਤੇ ਸੱਤ, ਸਤਾਹਠ ਹਜ਼ਾਰ ਦੀ ਦੇ ਦੇਣੀ ਆ।
ਘੋੜੀ ਵਰਗੀ ਵਹਿੜ ਆ,
ਇੱਕ ਗੱਲ ਮੈਂ ਕਰਦਾ ਭਰਾਵੋ, ਕਈ ਭੈਣ ਭਰਾ ਹਿਮਾਚਲ ਵਾਲੀਆਂ ਜਰਸੀਆਂ ਜੀਆਂ ਬਾਹਲੀਆਂ ਲੈਂਦੇ ਆ, ਪਰ ਉਹਨਾਂ ਨਾਲੋਂ ਆਹ ਵਹਿੜਾਂ ਲਈਆਂ ਕ੍ਰੋਸ ਅੰਗ ਕਈ ਗੁਣੇ ਚੰਗੀਆਂ। ਦੁੱਧ ਖੁੱਲਾ ਪਿਆਉਣਗੀਆਂ, ਭਾਵੇਂ ਧੁੱਪੇ ਬੰਨ੍ਹ ਲਿਓ ਭਾਵੇਂ ਛਾਵੇਂ ਬੰਨ੍ਹ ਲਿਓ, ਗਾਂ ਗਰਮੀ ਬਣਾਉਣ ਨਾ ਠੰਡ ਮਨਾਉਣ, ਦੁੱਧ ਅਠਾਰਾਂ ਵੀਹ ਕਿਲੋ ਪੋਲਾ ਜਾਂ ਖੁੱਲੇ ਹੱਥ ਨਾਲ ਪਿਆ ਜੂ।
ਨਾਲੇ ਦੁੱਧ ਵਾਲੀਆਂ ਗਾਈਆਂ ਵੀਰੇ, ਜਾਨ ਵਾਲੀਆਂ, ਲੱਸੀਆਂ ਹੰਬੀਆਂ ਨਹੀਂ, ਮਰੀਆਂ ਮੁਰੀਆਂ ਗਾਈਆਂ ਕੋਈ ਵੀ ਨਹੀਂ, ਸਾਰੀਆਂ ਨਾਲੇ ਵਹਿ ਟੈਪ ਹੀ ਮਿਲਣਗੇ ਤੁਹਾਨੂੰ, ਗਾਂ ਟੈਪ ਕੋਈ ਨਹੀਂ ਇਹਨਾਂ 'ਚ, ਸਾਰੇ ਵਹਿ ਟੈਪ ਹੀ ਆ ਵੀਰੇ।
ਹੂੰ ਹੂੰ ਸਹੀ ਆ। ਸੋਹਣਾ ਵੱਡਾ ਹਵਾਨਾ, ਮੋਟਾ ਮੋਟਾ ਗੁਲਾਬੀ ਹੱਥ ਦੀ ਚਵਾਈ ਵਾਲਾ ਥਣ, ਸੂਣ ਨੂੰ ਤਿਆਰ ਆ, ਸੂਪੇ ਰਾਤ ਨੂੰ ਸੂਪੇ ਲੈ ਜੇ, ਇੱਕ ਦਿਨ ਲੈ ਜੇ। ਜਾਇਜ਼ ਜਿਹਾ ਮੁੱਲ ਮਾਨ ਤਾਨ ਹੋ ਜੂ।
ਬਸ ਮੇਰਾ ਵੀਰ ਕੋਈ ਭਗਾਈ ਨਾ ਕਰੇ ਬਾਹਲੀ ਮੇਰੇ ਨਾਲ ਹਨਾ, ਆਪਣੇ ਮੁੱਲ ਜਾਇਜ਼ ਜਿਹੇ ਹੁੰਦੇ, ਤੈਨੂੰ ਪਤਾ ਬਰਲਾਜ ਮਾਲ ਰੂਟੀਨ 'ਚ ਹੀ ਆਉਂਦਾ।
ਸਹੀ ਆ। ਹੂੰ ਇਹ ਤਿੰਨ ਨੰਬਰ ਬਾਈ।
ਇਹ ਵੀ ਵੀਰੇ ਜਰਸੀ 'ਚ ਹੀ ਪੈਂਦੀ ਆ, ਤੂੰ ਵੇਖ ਲਾ, ਇਹ ਵੱਡੀ ਜਰਸੀ ਆ ਜਾਂਦੀ, ਜਰਸੀਆਂ 'ਚ ਹੀ ਪੈਂਦੀ ਆ।
ਹੂੰ ਹੂੰ
ਜਰਸੀ ਦੀ ਕ੍ਰਾਸ ਮੰਨ ਲਓ, ਥਣ ਥੁਣ ਇਹਦਾ ਵੀ ਚੰਗਾ। ਇਹਦਾ ਦੱਸਿਆ ਆਪਾਂ ਨੂੰ ਪਹਿਲਣ ਦਾ, ਕਹਿੰਦੇ ਤੇਈ ਕਿਲੋ ਦੁੱਧ ਚੋਇਆ ਹੈ।
ਭਲੂਣ ਦਾ।
ਹਾਂ, ਬਾਕੀ ਜਿਹਨੇ ਲੈਣੀ ਭੈਣ ਭਰਾ ਨੇ ਉਹਨੇ ਆਪਦੀ ਸਮਝ ਨਾਲ, ਕੋਈ ਵੀ ਮਾਲ ਖਰੀਦਦਾ ਆਪਣੇ ਘਰੋਂ ਉਹਨੇ ਆਪਦੀ ਸਮਝ ਲੈਣਾ ਵੀ ਮੈਂ ਕਿੰਨਾ ਦੁੱਧ ਚੋ ਸਕਦਾ।
ਹੂੰ
ਆਪਣਾ ਮਾਲ ਵੀਰੇ ਖਰੀਦਿਆ, ਆਪਾਂ ਝੂਠ ਮਾਰ ਕੇ ਮਾਲ ਬਣਾ ਕੇ ਆਪਦਾ ਘਰ ਦਾ ਨਹੀਂ ਵੇਚਦੇ।
ਮੋੜ ਲਾ ਪੁੱਤ।
ਹਾਂ, ਤੇ ਦੁੱਧ ਇਹਨੂੰ ਵੀ ਵੱਛੀ ਨੂੰ ਅਗਲਾ ਤੇਈ ਕਹਿੰਦਾ, ਵੀਹ ਤੋਂ ਤਾਂ ਬਾਹਰ ਇਹ ਵੀ ਚੱਲੂਗੀ ਵੀਰੇ। ਬਾਕੀ ਥਣ ਥੁਣ ਵਿਖਾ ਦੇ ਨੇੜ ਤੋਂ, ਕਿੰਨਾ ਚੰਗਾ ਥਣ ਲੱਗਾ
ਦੋਸਤੋ, ਸੋਹਣੀ ਵੱਡੇ ਕੱਦ ਵਾਲੀ ਵੱਛੀ ਆ, ਮੋਟਾ ਮੋਟਾ ਥਾਣ ਆ।
ਪੂਰਾ ਥਣ ਥੁਣ ਜਾਨ ਵਾਲਾ, ਗੁੱਟ ਦਾ ਥਣ, ਮੁੱਠੀ ਵਾਲਾ ਥਣ ਲੱਗਾ ਵੀਰੇ, ਪੀੜੀ ਤੇ ਪੜ ਲੱਗਦਾ।
ਹੂੰ ਸਮਾਂ ਕਿੰਨਾ ਦੱਸਿਆ?
ਸਮਾਂ ਵੀਰੇ ਹਫਤੇ ਦੇ ਅੰਦਰ ਅੰਦਰ ਸੂਪੂਗੀ।
ਹਫਤੇ ਦੇ ਅੰਦਰ ਬਾਹਰ ਸੂਪੂ, ਵੀਹ ਕਿਲੋ ਤੋਂ ਬਾਹਰ ਬਾਈ ਦੱਸਦਾ ਇਹ ਵੀ ਦੁੱਧ ਪਿਆ ਜੂ।
ਹਾਂ, ਆਹ ਲਟ ਕੇ ਸੂਗੀ ਯਾਰ, ਪੰਜ ਜਿੱਡਾ ਹਵਾਨਾ ਤਿਆਰ ਕਰਕੇ ਵੀਰੇ ਸੂਗੀ ਲਟ ਕੇ।
ਹੂੰ
ਵੱਛੀ ਦੀਆਂ ਢਿੱਲਾਂ ਢੋਲਾਂ ਵਿਖਾ ਦੇ ਲੈ ਕਿੰਨੀਆਂ ਪਈਆਂ।
ਹਾਂ, ਵਲ ਢਿੱਲਾਂ ਬਹੁਤ ਪਈਆਂ।
ਹਾਂ, ਹੋਰ ਤੇ ਹੁੰਦੀ ਤਾਂ ਇਹਨੇ ਮੁੱਲ ਬਹੁਤ ਲੋਕਾਂ ਨੇ ਭੈੜਾ ਕਰਨਾ ਸੀ।
ਆਪਾਂ
ਆਪਾਂ ਯਾਰ ਇਹ ਵੀ ਸਤਾਹਠ ਦੀ ਦੇ ਦੇਣੀ ਯਾਰ, ਇੱਕ ਮੁੱਲ ਹੀ ਰੱਖ ਕਰਨਾ ਤਾਂ ਵੱਧ ਸੀ।
ਉਹ ਵੀ ਸਤਾਹਠ ਦੀ, ਇਹ ਵੀ ਸਤਾਹਠ। ਹਾਂ
ਅੱਜ ਵਾਲਾ ਭਾਅ ਵੀਰੇ ਗੱਭਣਾ ਗੱਭਣਾ ਦਾ, ਕੋਈ ਵੀ ਗਾਂ ਜੇ ਖੜਦੀ ਅਮਰਾ ਉਹ ਸਵਾ ਕੇ ਦਿੰਨੇ ਆ, ਫੇਰ ਉਹ ਉਹੋ ਜਿਹਾ ਮੁੱਲ ਹੋਊਗਾ।
ਹੂੰ ਦੋਸਤੋ, ਅੱਜ ਦਾ ਮੁੱਲ ਆ ਗੱਬਣਾ ਗੱਬਣਾ ਦਾ ਸਤਾਹਠ ਸਤਾਹਠ ਹਜ਼ਾਰ ਦਾ ਆ ਜੋੜਾ, ਜਿਹੜੀ ਮਰਜ਼ੀ ਲੈ ਲਓ।
ਹਾਂ ਹਾਂ ਹਾਂ, ਮੁੱਲ ਪਝੱਤਰ ਹੀ ਇਹਦਾ, ਦੇਣੀ ਸਤਾਹਠ ਦੀ ਆ।
ਠੀਕ ਹੈ, ਛੋੜ ਛੱਪਾ ਹੋ ਜਾਊਗਾ।
ਛੋੜ ਛੱਪਾ ਹੀ ਬਸ ਕਰਨਾ ਇਹਨਾਂ 'ਚ।
ਮੁੱਲ ਪਝੱਤਰ ਦੇਣੀਆਂ ਸਤਾਹਠ ਦੀਆਂ, ਵਿੱਚੋਂ ਛੋੜ ਛੱਪਾ ਮਾਨ ਤਾਨ ਹੋ ਜੂ। ਭਾਵੇਂ ਤਾਜੀ ਸੂਈ ਜਰਸੀ ਲੈ ਲਓ, ਭਾਵੇਂ ਦੋ ਨੰਬਰ ਲੈ ਲਓ, ਭਾਵੇਂ ਤਿੰਨ ਨੰਬਰ ਲੈ ਲਓ, ਚਾਰ ਨੰਬਰ ਲਾਸਟ, ਇਹ ਵੀ ਤੋੜ ਕੇ ਵਿਖਾ ਦਿੰਨੇ ਆ।
ਇਹ ਵੀ ਵੀਰੇ ਕ੍ਰਾਸ ਬਰੀਡ ਆ, ਥੋੜੀ ਜਿਹੀ ਕ੍ਰਾਸ 'ਚ ਪੈਂਦੀ ਆ।
ਹੂੰ
ਦੁੱਧ ਜਾਂਦੀ ਆਪਾਂ ਨੂੰ ਮਾਲਕਾਂ ਨੇ ਦੱਸਿਆ ਇਹਦੇ ਥੱਲੋਂ ਪਹਿਲਣ ਦੇ ਥੱਲੋਂ ਸੋਲਾਂ ਸਤਾਰਾਂ ਇਹਨੇ ਦਿੱਤਾ।
ਠੀਕ ਹੈ,
ਹਾਂ, ਬਾਕੀ ਵੱਛੀ ਵਧੀਆ। ਇਹ ਜੀ ਨਹੀਂ ਅੱਜ ਨਹੀਂ ਆਈ।
ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ। ਸਮਾਂ ਬੇਅੰਤ ਬਾਈ
ਸਮਾਂ ਵੀਰੇ ਮਸਾਂ ਹੀ ਪੰਜ ਚਾਰ ਦਿਨ ਲਊਗੀ, ਕਿਉਂਕਿ ਵੱਛੀ ਆਈ ਆਇਆ ਪਸ਼ੂ ਥੋੜਾ ਜਿਹਾ ਚੱਕ ਜਾਂਦਾ ਲੇਵਾ ਮਾੜਾ ਜਿਹਾ ਉੱਠਾ ਮਾਲ ਆਇਆ ਹੀ ਆਪਣੇ ਕੋਲੇ।
ਪੰਜ ਚਾਰ ਦਿਨ। ਹੂੰ ਦੋਸਤੋ, ਮਾਲ ਬਾਈ ਕਹਿੰਦਾ ਆਈ ਆ ਮਸਾਂ ਪੰਜ ਚਾਰ ਦਿਨ ਬਾਈ ਦੱਸਦਾ।
ਹਾਂ, ਮਸਾਂ ਹੀ ਲਊਗੀ ਵੀਰੇ, ਨਵਾਂ ਹਾਣ ਵੱਛੀ ਆ।
ਹਾਂ
ਆਪਣੇ ਵਾਲੇ ਭਾਅ ਨਹੀਂ ਦੇਣੇ ਕਿਸੇ ਨੇ, ਜੇ ਭਾਅ ਪਾਸਿਓਂ ਮਿਲਣਗੇ ਪੱਕੀਆਂ ਗਾਈਆਂ ਮਿਲਣਗੀਆਂ, ਵਹਿ ਟਾਈਮ ਗਾਈਆਂ ਨਹੀਂ ਮਿਲਣੀਆਂ ਭਾਅ ਆਪਣੇ ਵਾਲੇ।
ਠੀਕ ਹੈ। ਅੱਛਾ ਦੋਸਤੋ, ਬਾਈ ਕਹਿੰਦਾ ਆਪਣੇ ਵਾਲੇ ਭਾਅ ਨਹੀਂ ਮਿਲਣੇ, ਜੇ ਕਿਸੇ ਤੋਂ ਆਪਣੇ ਵਾਲੇ ਭਾਅ 'ਚ ਵਹਿੜਾ ਮਿਲ ਗਈਆਂ, ਗਾਂ ਟੈਪ ਵਹਿੜ ਮਿਲੂ, ਮਤਲਬ ਵੱਡਾ ਸੂਆ।
ਹਾਂ, ਨਹੀਂ ਮਿਲਣੀਆਂ।
ਬਾਈ ਕਹਿੰਦਾ ਆਪਣੀ ਤਾਂ ਗਰੰਟੀ ਆ, ਦੂਜਾ ਦੂਜਾ ਸੂਆ ਰੀਜਨਲ ਆ, ਕੋਈ ਤੀਜਾ ਸੂਆ ਸਾਬਤ ਕਰਦੇ ਗਾਂ ਫ੍ਰੀ ਦੇ ਦੂ।
ਨਾਲੇ ਜਦੋਂ ਤੋਰੋਂਗੇ ਐ ਪੈਰ ਵੱਢਦੀਆਂ ਜਾਣਗੀਆਂ ਮਗਰ, ਐ ਨਹੀਂ ਵੀ ਰੱਸਾ ਖਿੱਚਾਂਗੇ ਤੇ ਜਾਣਗੀਆਂ ਹੋਰ ਪਾਸੇ ਨੂੰ।
<laughs> ਉਹ ਫਿਰ ਨਵਾਂ ਹਾਣ ਕਰਕੇ ਤਾਂ ਹੀ ਆ।
ਨਵਾਂ ਹਾਣ ਕਰਕੇ ਭੱਜਦੀਆਂ ਵੀਰੇ, ਪੈਰ ਵੱਢਦਾ ਏ, ਨਵਾਂ ਹਾਣ ਹੀ ਵੱਢਦਾ, ਤੇ ਨਹੀਂ ਤਾਂ ਬੰਦਾ ਉਹਦੇ ਕੋਲੋਂ ਤੋਰਦਾ ਹੀ ਨਹੀਂ ਉਹੋ ਜਿਹੀ ਨੂੰ ਤਾਂ।
ਹਾਂ ਹਾਂ, ਜਵਾਨੀ 'ਚ ਹੀ ਤੋਰਾ ਵੱਧ ਹੁੰਦਾ।
ਹਾਂ, ਜਵਾਨੀ ਜੀ ਤੋਰਾ ਬਣਦਾ। ਵੇਖੇ ਢਿੱਲਾਂ ਢੁੱਲਾਂ ਵਿਖਾ ਦੇ ਬੈਠ ਦੀਆਂ ਲਾ।
ਹੂੰ
ਥਣ ਵੇਖ ਲੈ ਕਿੰਨਾ ਚੰਗਾ, ਚੋਣ ਵੀ ਐ ਚੰਗਾ ਹੋਊ ਪੂਰਾ, ਥਣ ਬਹੁਤ ਚੰਗਾ ਲੱਗਾ ਵੀਰੇ।
ਜੈ ਜਮਲ
ਅੱਜ ਯਾਰ ਜੈ ਜੀ ਆਪਣਾ ਯਾਰ ਮੁੱਲ ਕਰਾਉਣ ਨੂੰ ਤਾਂ ਵੀਰੇ ਲੋਕਾਂ ਤੈਨੂੰ ਪਤਾ ਦੱਸਿਆ ਅਗਲੇ ਦਾ ਸੱਠ ਬਾਹਠ ਕਰ ਦੇਣੇ, ਪਰ ਮੇਰਾ ਮੁੱਲ ਜਾਇਜ਼ ਹੁੰਦਾ, ਆਪਾਂ ਤਰਵੰਜਾ ਹਜ਼ਾਰ ਦੀ ਦੇ ਦੇਣੀ।
ਜਮਾ ਖਿੱਚ ਕੇ ਜੇ ਨਾ ਭਕਾਈ ਕਰੀ। ਤਰਵੰਜਾ ਦੀ।
ਤਰਵੰਜਾ ਦੀ ਵੇਚਣ ਵਾਲਾ ਕੰਮ ਹੀ ਆਪਣਾ।
ਤੇ ਮੇਰੇ ਹਿਸਾਬ ਨਾਲ ਹਿਮਾਚਲ ਵਾਲੀ ਜਰਸੀ ਦੀ ਢੂਈ ਭੰਦੀ ਹੈ।
ਯਾਰ ਢੂਈ ਭੰਦੀ ਆ ਵੀਰੇ, ਤੂੰ ਕੌਣ ਦੇ ਦੂ ਆਪਾ? ਹੁਣ ਤੈਨੂੰ ਪਤਾ ਪੈਂਤੀ ਪੈਂਤੀ ਚਾਲੀ ਚਾਲੀ ਦਾ ਵੀਰੇ ਤੋਕੜਾਂ ਵਿਕੀ ਜਾਂਦੀਆਂ, ਤੇ ਇਹ ਵੇਖ ਲੈ ਕਿ ਨਵਾਂ ਹਾਂ ਨਾ ਸਾਰੀਆਂ ਵਹਿੜਾਂ ਤੂੰ ਵਿਖਾ ਦੇ, ਕੋਈ ਮਾੜੀ ਹੈਗੀ ਇਹਨਾਂ 'ਚ?
ਹੂੰ ਹੂੰ ਸਹੀ ਗੱਲ ਹੈ। ਹੂੰ ਤਰਵੰਜਾ ਹਜ਼ਾਰ ਦੀ ਦੇ ਦੇਣੀ ਆ, ਮਾਨ ਤਾਨ ਹੋ ਜੂ, ਬੇਫਿਕਰ ਹੋ ਕੇ ਆਜੋ। ਥੋੜਾ ਘਣਾ ਦੁੱਧ ਸੋਲਾਂ ਸਤਾਰਾਂ ਦਿੱਤਾ, ਸੋਲਾਂ ਕਿਲੋ ਮੰਨ ਕੇ ਸੌਦਾ ਕਰ ਲਿਓ।
ਹਾਂ, ਜੇ ਭਗਾਈ ਕਰਨੀ ਆ ਫਿਰ ਸੱਠ ਬਾਹਠ ਹੀ ਆ ਮੁੱਲ, ਫਿਰ ਹੌਲੀ ਹੌਲੀ ਕਰਕੇ ਉੱਥੇ ਤਰਵੰਜਾ ਦੀ ਦੇ ਦਿਆਂਗੇ।
ਠੀਕ ਹੈ, ਅਗਲਾ ਕੱਟ ਕਸਾਈ ਕਰਾਈ ਜਾਵੇ ਆਪਦੀ।
ਹਾਂ ਹਾਂ, ਕਸਾਈ ਕਰਾਈ ਜਾਂਦੇ। ਜਿਹੜਾ ਬੰਦਾ ਵੀ ਚੱਲ ਨੰਬਰ ਦੱਸ ਵੀ ਗੂਗਲ ਪੇ ਦਾ ਪੈਸੇ ਪਾਵਾਂ, ਉਹਨਾਂ ਵਾਸਤੇ ਮੁੱਲ ਹੀ ਕਰੇ ਮੇਰੇ ਭਰਾਵਾਂ ਵਾਸਤੇ।
ਠੀਕ ਹੈ
ਹਾਂ, ਭਗਾਈ ਵਾਲਿਆਂ ਵਾਸਤੇ ਮੁੱਲ ਉਹੋ ਜਿਹੇ ਆ।
ਠੀਕ ਹੈ, ਯਾਨੀ ਕਿ ਉਹ ਅੱਧਾ ਕੁ ਘੰਟਾ ਆਪਦਾ ਰਾਂਝਾ ਰਾਜੀ ਕਰ ਲੈਣਗੇ।
ਹਾਂ ਹਾਂ, ਰਾਂਝਾ ਰਾਜੀ ਵਾਲਾ ਦਾ ਤੋੜ ਲਿਆ ਹਨਾ, ਤੇ ਪਰ ਆਪਣਾ ਮੁੱਲ ਜਾਇਜ਼ ਹੁੰਦਾ ਕਰਕੇ ਆਪਣਾ ਮਾਲ ਵਿਕਦਾ ਵੀਰੇ।
ਹਾਂ, ਆ ਕਈਆਂ ਨੂੰ ਮਨ ਖੁਸ਼ ਜਾਂਦਾ, ਪੰਜ ਹਜ਼ਾਰ ਘਟਾ ਲਿਆ।
ਹਾਂ, ਉਹ ਤਾਂ ਆਹ ਵੀ ਮਾਲ ਆਉਂਦਾ ਆਪਾਂ ਪਾ ਦਨੇ ਵੀਡੀਓ, ਆਪਣਾ ਮਾਲ ਵਿਕ ਜਾਂਦਾ ਵੀਰੇ।
ਹੂੰ
ਹੁਣ ਤੈਨੂੰ ਪਤਾ ਪੁਰਾਣੇ ਪਸ਼ੂ ਆਪਣੇ ਕੋਲ ਕੋਈ ਵੀ ਨਹੀਂ ਹਨਾ।
ਹੂੰ ਹੂੰ ਦੋਸਤੋ, ਜਮਾਂ ਜਾਇਜ਼ ਹੁੰਦੇ ਆ ਮੁੱਲ, ਨਰਮ ਜਿਹਾ ਬੰਦਾ ਤੁਸੀਂ ਸਾਰੇ ਹੀ ਜਾਣਦੇ ਆ, ਕੋਈ ਪਹਿਲੀ ਵੀਡੀਓ ਨਹੀਂ ਬਣਾ ਰਹੇ। ਡੇਲੀ ਪਸ਼ੂ ਆਉਂਦੇ ਆ, ਡੇਲੀ ਨਵੇਂ ਪਸ਼ੂਆਂ ਦੀ ਵੀਡੀਓ ਅਪਲੋਡ ਹੁੰਦੀ ਆ। ਜੇ ਮੁੱਲ ਬਾਹਲਾ ਕਰਦਾ ਹੋਵੇ ਬਾਈ, ਫਿਰ ਤਾਂ ਪੁਰਾਣੀਆਂ ਵਹਿੜਾਂ ਦੀ ਵੀ ਦੂਰੀ ਦੂਰੀ ਵੀਡੀਓ ਤੀਰੀ ਤੀਰੀ ਬਣਾਉਣੀ ਪਵੇ, ਪਰ ਡੇਲੀ ਪਸ਼ੂ ਆਉਂਦੇ ਆ, ਨਵੀਂ ਵੀਡੀਓ ਬਣਦੀ ਆ। ਇਹਨਾਂ ਨੇ ਵਿਕ ਜਾਣਾ, ਕੱਲ੍ਹ ਨੂੰ ਹੋਰ ਆ ਜਾਣੀਆਂ, ਉਹਨਾਂ ਦੀ ਨਵੀਂ ਵੀਡੀਓ ਬਣ ਜਾਣੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।